ਵਿਦਿਆਰਥੀਓ, ਬਹੁਤ ਸਾਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਕੰਫਿਊਜ਼ਨ ਹੈ ਕਿ ਜੋ ਸਾਡੇ ਸਕੂਲ ਹੈ, ਉਹ ਸਮਾਂ ਕਦੋਂ ਤੱਕ ਛੁੱਟੀਆਂ, ਸਰਦੀ ਦੀਆਂ ਛੁੱਟੀਆਂ ਕਦੋਂ ਤੱਕ ਵਧਾ ਦਿੱਤੀਆਂ ਗਈਆਂ ਹਨ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸ ਚਰਚੇ 'ਤੇ ਗੱਲ ਕਰਾਂਗੇ, ਜੋ ਕਿ ਅਫੀਸ਼ੀਅਲ ਲੈਟਰ ਆ ਚੁੱਕੀ ਹੈ PSEB board ਵੱਲੋਂ। PSEB board ਵੱਲੋਂ ਜਿਹੜੀ ਅਫੀਸ਼ੀਅਲ ਲੈਟਰ ਆਈ ਹੈ, ਉਸ ਦੇ ਅਨੁਸਾਰ ਤੁਹਾਨੂੰ ਦੱਸ ਦਿੱਤਾ ਜਾਵੇਗਾ ਕਿ ਕਦੋਂ ਤੱਕ ਛੁੱਟੀਆਂ ਵੱਧ ਗਈਆਂ ਨੇ। ਇਸ ਵੀਡੀਓ ਵਿੱਚ ਸਭ ਜਾਣਕਾਰੀ ਤੁਹਾਨੂੰ ਦਿੱਤੀ ਜਾਵੇਗੀ। ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪੰਜਾਬ ਦੀਆਂ ਹੋਰ ਵੀਡੀਓ ਤੁਹਾਡੇ ਕੋਲ ਪਹੁੰਚਦੀਆਂ ਰਹਿਣਗੀਆਂ। ਜਿਹੜੀਆਂ ਸਰਕਾਰੀ ਸਕੂਲਾਂ ਦੀਆਂ ਛੁੱਟੀਆਂ ਨੇ, ਉਹਨਾਂ ਨੂੰ 7 ਤਰੀਕ ਤੱਕ ਵਧਾ ਦਿੱਤਾ ਗਿਆ ਹੈ। ਤੁਸੀਂ ਅਫੀਸ਼ੀਅਲ ਲੈਟਰ ਦੇਖ ਰਹੇ ਹੋਵੋਗੇ ਸਾਹਮਣੇ, ਅਫੀਸ਼ੀਅਲ ਲੈਟਰ ਹੈ। ਇਸ ਵਿੱਚ ਸਾਫ਼-ਸਾਫ਼ ਲਿਖਿਆ ਹੈ, 7 ਜਨਵਰੀ 2026 ਤੱਕ ਛੁੱਟੀਆਂ ਜਿਹੜੀਆਂ ਸਕੂਲ ਦੀਆਂ ਵਧਾ ਦਿੱਤੀਆਂ ਗਈਆਂ ਹਨ। ਇਸ ਦਾ ਜਿਹੜਾ ਐਲਾਨ ਹੈ, ਉਹ 15 ਦਸੰਬਰ ਨੂੰ 2025 ਵਿੱਚ ਹੀ ਕਰ ਦਿੱਤਾ ਗਿਆ ਸੀ। ਇਸ ਦਾ ਐਲਾਨ 15 ਦਸੰਬਰ 2025 ਵਿੱਚ ਹੀ ਕੀਤਾ ਗਿਆ ਸੀਗਾ। ਇਹ ਲੈਟਰ ਵਿੱਚ ਸਾਫ਼ ਅਤੇ ਸਪਸ਼ਟ ਸ਼ਬਦਾਂ ਵਿੱਚ ਲਿਖਿਆ ਗਿਆ ਹੈ ਕਿ ਜੋ ਛੁੱਟੀਆਂ ਹਨ, ਉਹ 7 ਜਨਵਰੀ 2026 ਤੱਕ ਵਧਾ ਦਿੱਤੀਆਂ ਹਨ। ਸੁਪਰਡੈਂਟ ਦੇ ਥੱਲੇ ਤੁਹਾਨੂੰ ਸਾਈਨ ਵੀ ਦਿਖ ਰਹੇ ਹੋਣਗੇ, ਆਹ ਦੇਖੋ। I hope ਤੁਹਾਨੂੰ ਸਾਰਿਆਂ ਨੂੰ ਸਮਝ ਆ ਗਿਆ ਹੋਵੇਗਾ ਕਿ ਛੁੱਟੀਆਂ ਹਨ ਜੋ ਉਹ 7 ਤਰੀਕ ਤੱਕ ਵਧਾ ਦਿੱਤੀਆਂ ਗਈਆਂ ਹਨ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਲਈ, ਤਦ ਤੱਕ ਦੇ ਲਈ ਧੰਨਵਾਦ।